ਚੱਕੋ ਫਿਰ ਮੁੰਡਿਓ, ਪਿ- ਪਿਛਲਾ ਵਲੌਗ ਹੀ ਕਹਿ ਦਈਏ ਆਪਾਂ, because next ਆ ਗਿਆ ਆਪਣਾ ਮਿਨੀਏਚਰ ਬੁੱਕ ਮਿਊਜ਼ੀਅਮ। ਠੀਕ ਹੈ, ਬੁੱਕ ਮਿਊਜ਼ੀਅਮ ਆ, ਇੱਥੇ ਸਭ ਤੋਂ ਛੋਟੀਆਂ ਬੁੱਕਸ ਮਿਲਦੀਆਂ, ਸਭ ਤੋਂ ਛੋਟੀਆਂ। ਠੀਕ ਹੈ, ਐਂਟਰੀ ਇਹਦੀ ਫ੍ਰੀ ਹੈ, ਇਹਦੀ ਸੀਗੀ ਪੰਦਰਾਂ। ਠੀਕ ਹੈ, ਨਾਲ ਨਾਲ ਹੀ ਆ, ਮਤਲਬ ਆਹ ਸੀਗਾ ਉਹ ਗੇਟ ਜਿਹੜਾ ਆਪਾਂ ਉਧਰੋਂ ਦੇਖਿਆ, ਜਿਹੜਾ ਫੈਮਿਲੀ ਟਿਊਬ ਬਣਿਆ ਹੋਇਆ ਸੀ ਉਹਨਾਂ ਦਾ। ਠੀਕ ਹੈ, ਇਹ ਆਪਣੀ ਆ ਗਈ ਐਗਜ਼ਿਟ, ਜਿਹੜਾ ਮੈਂ ਐਗਜ਼ਿਟ ਵਿਖਾਇਆ ਸੀਗਾ। ਇਹ ਆ ਗਿਆ ਸਾਰਾ ਕਿਲਾ, ਇੱਧਰ ਆ ਗਈਆਂ ਬੁੱਕਸ, ਇੱਧਰ ਆ ਗਿਆ ਬੁੱਕ ਸਟੋਰ। ਠੀਕ ਹੈ, ਇਹ ਆ ਗਿਆ ਮਿਊਜ਼ੀਅਮ ਆਫ ਬੁੱਕਸ। ਠੀਕ ਹੈ ਮੁੰਡਿਓ, ਅੰਦਰੋਂ ਵਿਊ ਆ ਗਿਆ ਮਿਊਜ਼ੀਅਮ ਦਾ ਇੱਦਾਂ ਜਿਹਾ। ਸਭ ਤੋਂ ਛੋਟੀਆਂ ਦੁਨੀਆ ਦੀਆਂ ਬੁੱਕਸ ਆ ਗਈਆਂ। ਠੀਕ ਹੈ, ਆਹ ਗਈਆਂ ਬੁੱਕਸ ਹੀ ਬੁੱਕਸ, ਬੁੱਕਸ ਹੀ ਬੁੱਕਸ। ਸਭ ਤੋਂ ਛੋਟੀ ਬੁੱਕ ਵੀ ਆ ਗਈ। ਠੀਕ ਹੈ, ਸਾਰਿਆਂ ਨਾਲੋਂ ਵੱਡੀ ਬੁੱਕ ਮੇਰੇ ਹਿਸਾਬ ਨਾਲ ਉਹੀ ਹੈ ਜਿਹੜੀ ਹੈਗੀ ਆ। ਠੀਕ ਹੈ, ਨੈਕਸਟ ਸ਼ੈਲਫ ਆ ਗਈ। ਠੀਕ ਹੈ, ਜਿਹੜੇ ਪਲਾਟ 'ਚ ਜਾਣ ਵਾਲੇ ਯਾਤਰੀ ਸੀ ਉਹਨਾਂ ਦਾ ਵੇਰਵਾ ਦਿੱਤਾ ਹੋਇਆ। ਇਹ ਆ ਗਈਆਂ ਬੁੱਕਸ ਆ ਗਈਆਂ, ਮਤਲਬ ਸਾਰੀਆਂ ਛੋਟੀਆਂ ਛੋਟੀਆਂ। ਦੇਖੋ ਆਹ, ਮਤਲਬ ਆਹ ਇੱਕ ਇੰਚ ਦੀ ਬੁੱਕ ਹੈ ਇਹ। ਆ ਦੇਖੋ, ਸਿਰਫ ਇੱਕ ਇੰਚ ਦੀ ਬੁੱਕ, ਇੰਚ ਤੋਂ ਵੀ ਛੋਟਾ, because ਮੇਰਾ ਇੰਚ ਥੋੜਾ ਸ਼ੀਸ਼ੇ ਤੇ ਇੱਧਰਲੀ ਸਾਈਡ, ਸ਼ੀਸ਼ਾ ਪਰਲੀ ਸਾਈਡ। ਠੀਕ ਹੈ, ਇੱਧਰਲੀ ਸਾਈਡ ਤੋਂ ਆ ਗਈਆਂ ਬੁੱਕਸ। ਬੁੱਕਸ ਦੇ ਮੁੰਡੇ ਨਾਂ ਵੀ ਲਿਖੇ ਹੋਏ ਆ, ਬਟ ਇੱਥੋਂ ਦੀ ਲੈਂਗੁਏਜ ਮੈਨੂੰ ਆਉਂਦੀ ਨਹੀਂ, I can't understand, ਸੋ ਆਪਦੇ ਆਪ ਵੇਖ ਲਿਓ, ਇੰਟਰਨੈਟ ਤੇ ਸਰਚ ਕਰ ਸਕਦੇ ਹੋ। ਓਕੇ, ਇਹਨਾਂ ਵੇਖੋ ਮੁੰਡੇ, ਜਮਾਂ ਛੋਟੀਆਂ ਛੋਟੀਆਂ, ਇਹ ਜਮਾਂ ਛੋਟੀਆਂ ਛੋਟੀਆਂ, ਮਤਲਬ ਤੁਸੀਂ ਹਿਸਾਬ ਲਾ ਲਓ ਮੇਰੀ ਉਂਗਲ ਇਹਦੇ ਬਰਾਬਰ ਹੈ, ਉਂਗਲ ਵੱਡੀ ਰੱਖ ਲਈ ਹੈ। ਠੀਕ ਹੈ, ਐਡੀ ਕੁ ਜ਼ਿਆਦਾ, ਇੰਨੀ ਕੁ ਜ਼ਿਆਦਾ, ਇੰਨੀ ਸਿਰਫ ਮੇਰੇ ਹਿਸਾਬ ਨਾਲ ਜਿਵੇਂ ਆਪਾਂ ਕਹਿੰਦੇ ਆ ਨਾ ਇੰਚ, ਅੱਧਾ ਇੰਚ, ਉਹ ਇੰਚ ਵਾਲਾ ਹਿਸਾਬ ਹੈ, ਜਮਾਂ ਛੋਟੀ ਜਿਹੀ ਹੈ ਜਮਾਂ ਹੀ। ਓਕੇ, ਨੈਕਸਟ ਆ ਗਈਆਂ ਆਪਣੀਆਂ, ਇਹ ਕਿਹੜੀਆਂ ਆ ਗਈਆਂ? World classics in mini books. Okay, ਇਹਨਾਂ ਤੇ ਵੀ ਆ ਗਈਆਂ। ਇਹ ਬੰਦਾ ਆ ਗਿਆ ਜਿਹਨੇ ਲਿਖੀਆਂ ਹੈ ਬੁੱਕਸ। ਠੀਕ ਹੈ ਮੁੰਡਿਓ, ਅਲੱਗ-ਅਲੱਗ ਫੈਮਲੀਸ ਆਉਂਦੀਆਂ ਏ ਘੁੰਮਣ ਲਈ। ਦੋ ਹਜ਼ਾਰ ਪੰਜ ਦੀ ਆ ਗਈ, ਇਹ ਪਤਾ ਨਹੀਂ ਇਹ ਪਤਾ ਨਹੀਂ ਕੌਣ ਹੈ। ਠੀਕ ਹੈ, ਆਹ ਆ ਗਈਆਂ ਡੀਮਨਸ ਬੁੱਕਸ, ਜਿਵੇਂ ਆਪਣੇ ਮੋਸਟਲੀ ਤੁਸੀਂ ਵੇਖੀਆਂ ਹੋਣਗੀਆਂ ਡੀਮਨ ਬੁੱਕਸ। ਠੀਕ ਹੈ, ਨੈਕਸਟ ਇੱਧਰਲੀ ਸਾਈਡ ਵੀ ਆ ਗਈਆਂ ਬੁੱਕਸ ਹੀ। ਮੈਂ ਲੱਭ ਰਿਹਾ ਕੋਈ ਆਪਣੀ ਆਪਣੀ ਮਤਲਬ ਜਿਵੇਂ ਆਪਾਂ ਕਹਿ ਦਈਏ ਇੰਗਲਿਸ਼ ਬੁੱਕ ਹੋਵੇ ਜਾਂ ਜਾਂ ਕੋਈ ਹੋਵੇ ਜਿਵੇਂ ਆਪਾਂ ਕਹਿ ਦਈਏ ਪੰਜਾਬੀ ਜਾਂ ਹਿੰਦੀ ਬੁੱਕ ਹੋਵੇ, ਠੀਕ ਹੈ। ਉਹ ਵੀ ਨੇ ਹੌਲੀ ਹੌਲੀ ਲੱਭਦੇ ਆ। ਬਾਕੀ ਦੀ ਬੁੱਕਸ ਦੇਖੋ, ਬੁੱਕਸ ਯਾਰ ਜਮਾਂ ਟਾਈਨੀ ਤੋਂ ਟਾਈਨੀ ਬੁੱਕਸ ਵੀ ਇੱਥੇ ਆ, ਟਾਈਨੀ ਤੋਂ ਟਾਈਨੀ ਕੇਤਲੀ। ਓਕੇ, ਹਾਂ ਵੀ ਮੈਂ ਤਾਂ ਕਿਤੇ ਪੰਜਾਬੀ ਜਾਂ ਹਿੰਦੀ ਇੰਗਲਿਸ਼ ਆਊਗੀ, ਬਟ ਇਹ ਵੀ ਇੱਥੋਂ ਦੀ ਲੈਂਗੁਏਜ ਆ ਗਈ। ਸਾਰੀਆਂ ਸਾਰੀਆਂ ਮਤਲਬ ਇੱਥੋਂ ਦੀਆਂ ਲੈਂਗੁਏਜ ਦੇ ਨਾਲ ਹੀ ਰਿਲੇਟਡ ਬੁੱਕਸ ਹੈ। ਜਮਾਂ ਛੋਟੀ ਤੋਂ ਛੋਟੀ ਟਾਈਨੀ ਤੋਂ ਟਾਈਨੀ ਬੁੱਕ ਵੀ ਹੈ।
शर्मा मत यार, क्या है इसमें, कोई दिक्कत नहीं है। अच्छी वाली है।
ਠੀਕ ਹੈ ਮੁੰਡਿਓ, ਆ ਗਈਆਂ ਚਿਲਡਰਨਸ ਬੁੱਕਸ ਆ ਗਈਆਂ ਛੋਟੀਆਂ ਛੋਟੀਆਂ, ਜਿਵੇਂ ਆਪਾਂ ਕਹਿੰਦੇ ਆ ਕਹਾਣੀਆਂ ਵਾਲੀਆਂ, ਠੀਕ ਹੈ। ਬਟ ਹੈ ਸਾਰੀਆਂ ਇੱਥੋਂ ਦੀ ਲੈਂਗੁਏਜ ਦੇ ਵਿੱਚ ਹੀ, ਠੀਕ ਹੈ। ਪੀਆਨ ਪੀਓਨੋ ਪੋਇਮ ਲਿਖਿਆ ਹੋਊਗਾ, ਪਤਾ ਨਹੀਂ ਹੁਣ ਇਹਨਾਂ ਦੀ ਲੈਂਗੁਏਜ ਵਿੱਚ ਕੀ ਕਹਿੰਦੇ, ਠੀਕ ਹੈ। ਓ this is cute doll, only doll. Don't touch the piano. Piano ਹੀ ਲਿਖਿਆ ਹੋਇਆ, don't touch ਆਪਾਂ ਨੂੰ ਸਮਝ ਆ ਗਿਆ, ਬਟ ਪਿਆਨੋ ਨਹੀਂ ਸਮਝ ਆਇਆ, ਠੀਕ ਹੈ ਨਾ। ਤੇ ਆਪਦੇ ਆਪ ਵੇਖਿਓ। ਨੈਕਸਟ ਪਾਰਟ ਆ ਗਿਆ ਆਪਣਾ, ਹੋਰ ਵੀ ਜ਼ਿਆਦਾ ਉਦੋਂ ਵੀ ਆ ਗਿਆ। ਇਹ ਆ ਗਿਆ ਵਰਲਡ ਰਿਕਾਰਡ ਦੋ ਹਜ਼ਾਰ ਚੌਦਾਂ ਦੇ ਵਿੱਚ ਬਣੇ, ਇੱਕ ਅਕਤੂਬਰ ਨੂੰ। ਉਨੱਤੀ ਸੌ ਤੇਰਾਂ ਯੂਨੀਕ ਯੂਨੀਕ ਬੁੱਕਸ ਆ, ਜਿਵੇਂ ਮਤਲਬ ਛੋਟੀਆਂ ਬੁੱਕਸ ਆਪਾਂ ਕਹਿ ਦਈਏ, ਠੀਕ ਹੈ। ਸਾਰੀਆਂ ਸਾਰੀਆਂ ਛੱਲੇ ਦੇ ਰੂਪ ਵਿੱਚ ਹੀ ਆ, ਮਤਲਬ ਜਿਵੇਂ ਆਪਾਂ ਕਹਿ ਦਈਏ ਚਾਬੀ ਛੱਲਾ ਆਪਾਂ ਕਹਿ ਦਈਏ। ਦੋ ਬੁੱਕਸ ਆ ਗਈਆਂ, ਛੱਲਾ ਆ ਗਿਆ, ਚਾਬੀ ਵਿੱਚ ਪਾਓ, ਪੜ੍ਹਨੀ ਹੈ ਜਦੋਂ ਮਰਜ਼ੀ ਪੜ੍ਹ ਲਓ। ਓਕੇ, ਅੱਗੇ ਆ ਗਏ ਮੁੰਡਿਓ, ਇਹ ਛੋਟੀ, ਇਹ ਉਦੋਂ ਵੀ ਛੋਟੀ, ਸਭ ਤੋਂ ਛੋਟੀ ਆਹ ਆ ਗਈ। ਨੋ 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 ਨੋ, ਇਹ ਸਭ ਤੋਂ ਛੋਟੀ ਆਹ ਆ ਗਈ। ਜਾਰ ਦੇ ਵਿੱਚ ਯਾਰ ਆਹ ਜਿਹੜਾ ਆਪਣੇ ਮਤਲਬ ਮੋਸਟਲੀ ਮੇਲਿਆਂ ਵਿੱਚ ਨਹੀਂ ਜਾਰ ਹੁੰਦਾ ਛੋਟਾ ਜਿਹਾ, ਜਿਹੜਾ ਆਪਣੇ ਗਲਿਆਂ 'ਚ ਲਮਕਾ ਕੇ ਫਿਰਦੇ ਹੁੰਦੇ ਹਾਂ ਆਪਾਂ, ਹੈ ਨਾ, ਜਿਹਦੇ 'ਚ ਚੌਲ ਪਾ ਕੇ ਉਹ ਦਿੰਦੇ ਹੁੰਦੇ ਵਿੱਚ ਪਾ ਕੇ ਜੀ, ਉਹਦੇ ਵਿੱਚ ਵੀ ਬੁੱਕ ਪਈ ਹੋਈ ਆ। ਇੰਨੀ ਕੁ ਜ਼ਿਆਦਾ ਟਾਈਨੀ ਬੁੱਕ ਹੈ। ਸਾਰੀਆਂ ਸਾਰੀਆਂ ਮਤਲਬ ਅਸਲੀ ਕਿਤਾਬਾਂ ਇਹ, ਪੜ੍ਹਨ ਯੋਗ ਕਿਤਾਬ ਇਹਨਾਂ ਵਾਲੇ। ਮਾਈਕਰੋ ਬੁੱਕ ਕੀ ਉਹ ਉਹ ਮੁੰਡਿਓ ਕਿਤਾਬ ਹੈ ਜਿਹੜੀ ਵਿੱਚ ਪਈ ਆ, ਉਹ ਵਾਲੀ ਜਮਾਂ ਛੋਟੀ ਜਿਹੀ, ਇੰਨੀ ਕੁ ਜ਼ਿਆਦਾ ਬਰੀਕ ਹੈ ਮੈਥੋਂ ਜ਼ੂਮ ਵੀ ਨਹੀਂ ਹੋ ਰਹੀ। ਨਾਲ ਦੇ ਲੈਂਸ ਪਿਆ ਜਿਹਦੇ ਨਾਲ ਕਿਤਾਬ ਪੜ੍ਹੀ ਜਾਂਦੀ ਹੈ। ਤੇ ਵੀ ਲਿਖਿਆ ਹੋਇਆ micro book, micro, this one is also book. Oh, buy low sell high. Okay, marketing ਆ ਗਈ, ਠੀਕ ਹੈ। ਆਹ ਆ ਗਈਆਂ ਬਾਈਬਲਸ ਵਗੈਰਾ ਆ ਗਈਆਂ ਮੇਰੇ ਸਾਹਮਣੇ, because ਇਹਨਾਂ ਦੇ ਸਾਈਨ ਉੱਦਾਂ ਦੀ ਪਾਏ ਹੋਏ ਆ ਥੋੜ੍ਹਾ, ਜਿਵੇਂ ਆਪਾਂ ਕਹਦੇ ਰਿਲੀਜੀਅਨ ਟਾਈਪ ਆਫ ਬੁੱਕਸ, ਤਾਂ ਕਰਕੇ ਇਹਨਾਂ ਨੂੰ ਤਾਂ ਸ਼ੋਕੇਸ ਦੇ ਵਿੱਚ ਸਾਂਭਿਆ ਹੋਇਆ ਹੈ। Okay, next door, same kind of books, oh no, same size of books but other kind of books. Okay, realistic painting ਮੁੰਡਿਓ, ਆ ਰੀਅਲਿਸਟਿਕ ਜਿਹੜੀ ਆ ਪੇਂਟਿੰਗ ਦਿਸ ਰਹੀ ਹੈ ਤੁਹਾਨੂੰ, ਰੀਅਲਿਸਟਿਕ ਸ਼ਾਰਟ ਪੇਂਟਿੰਗ ਬਣਾਈ ਹੋਈ ਹੈ realistic. Next, okay, children books ਆ ਗਈਆਂ ਇੱਧਰ, ਠੀਕ ਹੈ। ਚਿਲਡਰਨ ਪੇਂਟਿੰਗਸ ਆ, ਜਿਵੇਂ ਆਪਾਂ ਕਹਿ ਦਈਏ ਦੋ ਦੋ ਤਿੰਨ ਤਿੰਨ ਪੰਨਿਆਂ ਵਾਲੀਆਂ ਬੁੱਕਸ ਆ ਗਈਆਂ, ਨੀਚੇ ਉਹ ਬੁੱਕਸ ਆ ਗਈਆਂ। ਆ ਫਿਰ ਮੇਰੇ ਹਿਸਾਬ ਨਾਲ ਕੋਈ ਓਲੰਪਿਕਸ, ਓਕੇ, ਓਲੰਪਿਕਸ ਨਾਲ ਰਿਲੇਟਡ ਬੁੱਕਸ ਆ ਗਈਆਂ, ਠੀਕ ਹੈ। ਉਹ ਜਿਹੜੀ ਟਾਈਨੀ ਬੁੱਕ ਆ ਗਈ ਓਲੰਪਿਕਸ ਦੇ ਰਿਲੇਟਡ ਆ ਗਈ, ਠੀਕ ਹੈ। ਆ ਆ ਗਿਆ ਆਪਣਾ ਫੁੱਟਬਾਲ, ਠੀਕ ਹੈ, ਇਹਦੀ ਸ਼ਾਰਟ ਬੁੱਕ ਆ ਰਹੀ। ਅੱਗੇ ਆ ਵੀ ਬੁੱਕ ਸੀ ਆ ਮੇਰੇ ਹਿਸਾਬ ਨਾਲ, but this is book, this is a book and this is also a book, man. ਇਹ ਤੁਸੀਂ ਆਪੇ ਹਿਸਾਬ ਲਓ, ਮੇਰਾ ਕੈਮਰਾ ਲੈਂਸ ਦੇ ਵਿੱਚ ਫਿੱਟ ਹੋ ਰਹੀ ਹੈ, ਇੰਨੀ ਜ਼ਿਆਦਾ ਬਰੀਕ ਹੈ। ਓਕੇ, ਮੇਰੇ ਹਿਸਾਬ ਨਾਲ ਆ ਗਈਆਂ ਮੁੰਡਿਓ ਅੰਗਰੇਜ਼ੀ ਕਿਤਾਬਾਂ। ਓਕੇ, ਆਸਟ੍ਰੇਲੀਆ ਲਿਖਿਆ, ਮੇਰੇ ਹਿਸਾਬ ਨਾਲ ਆਸਟ੍ਰੇਲੀਆ ਦਾ ਮੈਪ ਹੀ ਹੈ, ਬਟ ਇਹਨਾਂ ਦੀ ਲੈਂਗੁਏਜ ਦੇ ਵਿੱਚ ਆਸਟ੍ਰੇਲੀਆ ਇੱਦਾਂ ਪੈਂਦਾ। ਆਸਟ੍ਰੇਲੀਅਨ ਬੁੱਕਸ ਆ ਗਈਆਂ। ਆਵੇ England, Canada. Okay, Lord of the Rings, ਇਹ ਆਪਣੀ ਉਹ ਵੀ ਹੈਗੀ ਆ ਜੀ, ਕੀ ਕਹਿੰਦੇ ਹੁੰਦੇ ਆ, ਮੂਵੀ ਵੀ ਬਣੀ ਹੋਈ ਆ, ਉਹ ਮੈਂ ਵੇਖੀ ਹੋਈ ਆ, ਠੀਕ ਹੈ, ਘੈਂਟ ਮੂਵੀ। ਤੇ ਇੱਧਰ ਵੀ ਆ ਗਈ ਆਪਣੀ।
ਅਠੱਤੀ ਸ਼ੈਲਫਸ ਆ ਮੁੰਡਿਓ, ਮਤਲਬ ਤੁਸੀਂ ਆਪੇ ਹਿਸਾਬ ਲਾ ਲਓ ਇੱਕ ਦੇ ਵਿੱਚ ਕਿੰਨੀਆਂ ਕਿੰਨੀਆਂ ਬੁੱਕਸ ਹੈ। ਸਾਰੀਆਂ ਦੀਆਂ ਸਾਰੀਆਂ ਸਾਰੀਆਂ ਦੀਆਂ ਸਾਰੀਆਂ ਟੂ ਜ਼ੈਡ ਨਵੀਆਂ ਬੁੱਕਸ ਹੈ, ਕੋਈ ਪੁਰਾਣੀ ਬੁੱਕ ਨਹੀਂ ਆ ਗਈ। ਟਰੀ, ਓ ਮਾਈ ਗੋਡ, ਮੈਂ ਪਹਿਲਾਂ ਨਹੀਂ ਵੇਖੀ। ਸ਼ੈਲਫ ਬਣੀ ਹੋਈ ਹੈ ਛੋਟੀ ਬੁੱਕਸ ਵਾਲੀ, ਠੀਕ ਹੈ। ਇੰਚ ਇੰਚ ਜਿੱਡੀ ਹੈ, ਤਿੰਨ ਇੰਚ ਦੀ, ਠੀਕ ਹੈ। ਸ਼ੈਲਫ ਟਰੀ ਬਣਿਆ ਹੋਇਆ ਹੈ ਸ਼ਾਰਪਨਰ ਨਾਲ। ਆਪਣੀ ਰਹਿ ਗਈ thirty-nine, last but not the least, this one. Okay, this is a book where I can uh, my signature. Okay, ਚਲੋ ਲਿਖ ਕੇ ਜਾਂਦੇ ਹਾਂ ਆਪਾਂ ਵੀ। ਆਪਣੇ ਦਾ ਕੰਮ ਕੀਤਾ ਪਿਆ ਪੰਜਾਬੀਆਂ ਦਾ, ਵੇਖ ਲਓ ਕੈਪ ਦੇ ਵਿੱਚ ਦੀ। ਓਕੇ, eight seven nine zero ਵਾਲੇ। Okay, YouTube channel. Okay ਮੁੰਡਿਓ, ਹੋ ਗਿਆ ਡਨ। ਨੀਚੇ ਆਪਣੀ ਸਿਗਨੇਚਰ, ਅੱਜ ਦੀ ਤਰੀਕ ਆ ਗਈ। ਵਨ ਸੈਕਿੰਡ, I have ਮੈਂ ਹੀ ਭੁੱਲ ਗਿਆ, ਇਹ 'ਚ ਅਠਾਈ ਤਰੀਕ, ਅਠਾਈ ਗਿਆਰਾਂ ਦੋ ਹਜ਼ਾਰ ਤੇਈ। ਓਕੇ ਮੁੰਡਿਓ, ਜੇ ਅੱਗੇ ਕਿਸੇ ਦਾ ਗੇੜਾ ਵੱਜਿਆ, ਬੁੱਕ ਜ਼ਰੂਰ ਚੈੱਕ ਕਰਿਓ ਆਪਣੇ ਸਿਗਨੇਚਰਾਂ ਵਾਲੀ। Okay, love your collection, hope you are loving. ਆਪਾਂ ਵੀ ਲਿਖ ਦਈਏ wonderful book collection, I really like this. Okay, this is top. Now ਚੱਲਦੇ ਆਪਾਂ ਆਊਟਸਾਈਡ। ਇੱਥੇ ਹੀ ਆਪਣਾ ਹੁੰਦਾ ਏ ਟੂਰ ਮਿਊਜ਼ੀਅਮ ਦਾ ਖਤਮ, ਠੀਕ ਹੈ। ਆਵੇ ਰੈਕੋਰਡਸ ਵਗੈਰਾ ਵੀ ਹੈ ਸਾਰੇ ਮਿਊਜ਼ੀਅਮ ਦੇ ਨਾਲ, ਠੀਕ ਹੈ। ਓਕੇ, ਚਲੋ ਤੁਸੀਂ ਵੇਖੋ ਵਲੌਗ, ਅਗਲਾ ਵਲੌਗ ਵੇਖਦੇ ਹਾਂ ਕਾ ਕੀ ਚੀਜ਼ ਮਿਲਦੀ ਆ। ਚੱਲਦੇ ਹਾਂ ਅੱਗੇ। ਓਕੇ, ਸਾਰੀ ਸਾਰੀ ਹੈਗੀ ਸ਼ਾਪ ਕਾਰਪੇਟਸ ਮੋਸਟ ਮੁੰਡਿਓ, ਮਤਲਬ ਓਲਡ ਸਿਟੀ ਕਰਕੇ ਨਾ ਕਾਰਪੇਟਸ, ਭਾਂਡੇ ਹੋਰ ਇਦਾਂ ਦੀਆਂ ਚੀਜ਼ਾਂ ਹੀ ਇੱਥੇ। Okay, I do a vlogging. Okay, so uh, what's your name?
Yes. Maya.
Okay, Mayan.
Maya.
Okay, very good man. He also captured my photo.
Very good.
Okay, thank you.
Okay. Thank you. Ee, kardeşim siz xəyal deyə bilərsiniz, xəyal. Xəyal, hello, xəyal.
Okay, hello Khayal.
Yeah. Bir saniye. Hello, xəyal.
Hello Khayal.
Xəyal yox. Xəyal, xəyal.
Khayal.
X, X.
Kh.
Ha, xəyal, xəyal.
Khayal.
Xəyal. Hello, xəyal.
Okay, hello Khayal. Nice to meet you, person. Good man.
ਓਕੇ, ਅੱਗੇ ਆ ਗਏ ਮੁੰਡਿਓ। ਬੰਦਾ ਵਧੀਆ ਸੀਗਾ, ਗੁੱਡ ਸੀਗਾ, ਫੋਟੋ ਫੋਟੋ ਕਰਕੇ ਗਿਆ। ਚੱਕੋ ਮੁੰਡਿਓ, ਕਿਸੇ ਟਾਈਪ ਦਾ ਇਹ ਮਿਊਜ਼ੀਅਮ ਹੈ ਮੇਰੇ ਹਿਸਾਬ ਨਾਲ, ਠੀਕ ਹੈ। ਇੱਧਰ ਦੀ ਇਹਦੀ ਐਂਟਰੀ ਆ ਗਈ ਹੈ। ਚੈੱਕ ਕਰਦੇ ਆ ਅੰਦਰ ਜਾ ਕੇ, ਠੀਕ ਹੈ, ਕੀ ਆ ਕੀ ਨਹੀਂ। ਓਕੇ, ਮੈਟਰੋਪੋਲੀਟਨ ਬਾਕੀ ਅੰਦਰੋਂ ਆ ਗਿਆ ਪੁਲਿਸ ਨਾਲ ਵਾਰਤਾਲਾਪ ਕਰਕੇ, ਠੀਕ ਹੈ। ਉਹਨੂੰ ਮਤਲਬ ਆਉਂਦੀ ਨਹੀਂ ਸੀਗੀ ਇੰਗਲਿਸ਼ ਵੀ ਇੱਥੇ ਯਾਰ, ਪਤਾ ਨਹੀਂ ਕੀ ਚੱਕਰ, ਇੰਗਲਿਸ਼ ਵੀ ਇੱਥੇ ਥੋੜ੍ਹੀ ਥੋੜ੍ਹੀ ਆਉਂਦੀ ਹੈ ਸਾਰਿਆਂ ਨੂੰ। ਇਹ ਹੈਗਾ ਮੈਟਰੋ ਸਟੇਸ਼ਨ ਆ, ਠੀਕ ਹੈ, Baku ਮੈਟਰੋ ਸਟੇਸ਼ਨ। ਉਹ ਮੈਟਰੋ ਲਿਖਿਆ ਤਾਂ ਪੜ੍ਹ ਲਿਆ ਸੀਗਾ ਮੈਂ। ਇੱਕ ਤਾਂ ਯਾਰ ਇੱਥੋਂ ਦੇ ਹਿਸਾਬ ਨਾਲ ਬਦਲੀ ਜਾਂਦਾ ਮੈਂ। ਮੈਟਰੋ ਸਟੇਸ਼ਨ ਆ, ਮੈਟਰੋ ਇਹ ਇੱਦਾਂ ਕਹਿੰਦੇ ਆ, ਥੋੜ੍ਹੇ ਮਤਲਬ ਚੇਂਜ ਕਰਦੇ ਆ ਆਪਦੇ ਆਪ ਨੂੰ, ਤਾਂ ਕਰਕੇ ਮੈਟਰੋ ਸਟੇਸ਼ਨ ਸੀਗਾ ਬੈਕ ਸਾਈਡ। ਹੁਣ ਆਪਾਂ ਚੱਲੇ ਆ, ਫਾਊਂਟੇਨ ਆ ਕੋਈ, ਠੀਕ ਹੈ, ਉਹ ਅੱਗੇ ਹੀ ਆਪਣੇ ਸਾਹਮਣੇ, ਠੀਕ ਹੈ, ਨਾਲ ਹੀ ਮੈਟਰੋ ਮੈਟਰੋ ਸਟੇਸ਼ਨ ਦੇ ਨਾਲ ਹੀ, ਠੀਕ ਹੈ। ਇੱਕ ਤਾਂ ਯਾਰ ਇਹ ਵਾਰ-ਵਾਰ ਮਤਲਬ ਬੋਲਦੇ ਆ ਨਾ ਇੱਧਰ ਹੀ ਹਿਸਾਬ ਨਾਲ, ਉਹ ਇੰਗਲਿਸ਼ ਵੀ ਇੱਦਾਂ ਬੋਲਦੇ ਆ ਮੈਟਰੋ ਸਟੇਸ਼ਨ, ਉਹ ਹਿਸਾਬ ਨਾਲ ਮੱਲੋ ਮੱਲੀ ਯਾਰ ਚੇਂਜ ਹੋ ਜਾਂਦਾ ਵੀ। ਮੈਂ ਕੱਲ੍ਹ ਦਾ ਆਇਆ, ਕੱਲ੍ਹ ਦਾ ਮੇਰਾ ਜਿਹੜਾ ਮਤਲਬ ਹੋਟਲ ਮੈਨੇਜਰ ਸੀਗਾ, ਹੋਟਲ ਦੇ ਵਿੱਚ ਸੀਗੇ ਸਾਰੇ, ਉਹ ਵੀ ਇੱਦਾਂ ਹੀ ਬੋਲਦੇ ਆ, ਇੰਗਲਿਸ਼ ਆਉਂਦੀ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਇੰਗਲਿਸ਼, ਤਾਂ ਕਰਕੇ ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਪੁਲਿਸ ਨੂੰ ਵੀ ਥੋੜ੍ਹੀ ਇੰਗਲਿਸ਼ ਆਉਂਦੀ ਹੈ ਯਾਰ। ਓਕੇ, ਅੱਗੇ ਆ ਗਏ ਆਪਾਂ ਫਾਊਂਟੇਨ ਕੋਲੇ, ਆ ਗਿਆ ਫਾਊਂਟੇਨ ਕੋਲੇ। ਕੀ ਕਰ ਗਏ ਯਾਰ, ਚੇਂਜ ਹੋ ਜਾਂਦੇ ਆ ਬੰਦੇ। ਇਹ ਆ ਇੱਥੋਂ ਦਾ ਫਾਊਂਟੇਨ ਜਿਹੜਾ ਮੈਂ ਲੋਕੇਸ਼ਨ ਦੇ ਵਿੱਚ ਵਿਖਾਇਆ ਸੀਗਾ, ਠੀਕ ਹੈ। ਆ ਕੋਈ ਤਰ੍ਹਾਂ ਦਾ ਪਲੇਸ ਆ ਗਿਆ। I think I can go there, so I just go. ਇੱਥੇ ਇੱਕ ਤਾਂ ਯਾਰ ਮੀਂਹ ਪਿਆ ਕਰਕੇ ਨਾ ਤਿਲਕਣ ਹੋਈ ਪਈ ਆ, ਇੱਥੇ ਮੇਰਾ ਪੈਰ ਤਿਲਕ ਗਿਆ ਪਿੱਛੇ। ਇਹ ਮੇਰੇ ਸਾਹਮਣੇ ਹੈਗਾ ਮੁੰਡਿਓ ਕੁਛ ਮਤਲਬ ਹੁਣ ਕਰੀਏ ਪਲੇਸ ਵਗੈਰਾ ਹੈ ਕੋਈ, ਕੁਛ ਬਣਿਆ ਹੋਇਆ ਅੰਦਰ, but where is exit, I don't know. Okay, is there stop? Stop and or India? Okay, but ਉਹਨਾਂ ਨੇ ਪਹਿਲਾਂ ਸੋਚਿਆ ਸੀ ਵੀ ਮੈਂ ਕਿਤੇ ਪਾਕਿਸਤਾਨ ਤੋਂ ਆ, ਬਟ ਉਹਨਾਂ ਨੂੰ ਮੈਂ ਕਲੀਅਰ ਕਰਤਾ ਵੀ ਇੰਡੀਆ। ਫਿਰ ਉਹਨਾਂ ਨੂੰ ਪਤਾ ਹੀ ਦਿੱਲੀ ਦਾ, ਦਿੱਲੀ ਕਿਉਂਕਿ ਮੇਨ ਮੇਨ ਏਰੀਆ ਆ ਜਾਂਦਾ, ਠੀਕ ਹੈ, ਆਪਣੇ, ਤਾਂ ਕਰਕੇ ਉਹਨਾਂ ਨੂੰ ਦਿੱਲੀ ਪਤਾ ਸੀ। ਬਟ ਮੈਂ ਦੱਸਿਆ ਪੰਜਾਬ, ਉਹ ਕਹਿੰਦੇ ਨੋ ਨੋ ਪੰਜਾਬ। ਉਹਨਾਂ ਇਹਨਾਂ ਨੂੰ ਯਾਰ ਇੱਕ ਗੱਲ ਵੇਖੀ ਮੈਂ, ਇਹਨਾਂ ਨੂੰ ਇੰਗਲਿਸ਼ ਵੀ ਥੋੜ੍ਹੀ ਥੋੜ੍ਹੀ ਆਉਂਦੀ ਆ। ਕੋਈ ਕੋਈ ਟਾਵਾਂ ਟਾਵਾਂ ਬੰਦਾ ਜਿਹਨੂੰ ਇੰਗਲਿਸ਼ ਦੇ ਓਨਲੀ ਵਰਡਸ ਆਉਂਦੇ ਆ, ਪੂਰੀ ਲਾਈਨ ਬੋਲਦਾ ਇੰਗਲਿਸ਼ ਤੇ ਉਹ ਨਹੀਂ ਸਮਝ ਆਉਂਦੀ। ਚੱਕੋ ਫਾਊਂਟੇਨ ਕੋਲੇ ਆ ਗਏ, ਬਟ ਫਾਊਂਟੇਨ ਕਲੋਜ਼ ਹੈ। ਪਾਣੀ ਬਹੁਤ ਜ਼ਿਆਦਾ ਸਾਫ਼ ਤੇ ਠੰਡਾ। ਹੋ ਓਕੇ, ਨੈਕਸਟ ਪਲੇਸ ਆਪਾਂ ਚੱਲਦੇ ਹਾਂ ਕਿਸੇ ਹੋਰ ਪਾਸੇ ਵੇਖਦੇ ਹਾਂ। ਮੈਪ ਆਫਲਾਈਨ ਡਾਊਨਲੋਡ ਦਾ ਬਹੁਤ ਜ਼ਿਆਦਾ ਫਾਇਦਾ, ਕਿਉਂਕਿ ਇੰਟਰਨੈਟ ਮੇਰੇ ਕੋਲ ਹੈ ਨਹੀਂਗਾ, ਬਟ ਆਫਲਾਈਨ ਮੈਪ ਦੇ ਕਰਕੇ ਮੈਨੂੰ ਸਾਰਾ ਪਤਾ ਲੱਗ ਰਿਹਾ ਕਿੱਥੇ ਕਿੱਥੇ ਨਹੀਂ। ਹਾਂ, ਕੋਈ ਗਾਰਡਨ ਹੈ, ਫਿਲਮੋਨੀਆ ਗਾਰਡਨ। ਓਕੇ, ਆਪਾਂ ਗਾਰਡਨ ਦੇ ਵਿੱਚ ਪਹੁੰਚ ਗਏ ਹਾਂ, ਬਟ ਇੱਥੇ ਢਲਾਣਾ ਯਾਰ, ਪੂਰੇ ਤੋਂ ਪੂਰਾ ਦੇਸ਼ ਮੇਰੇ ਹਿਸਾਬ ਨਾਲ, ਮਤਲਬ ਜਿੱਦਾਂ ਆਪਾਂ ਕਹਿ ਦਈਏ ਕੋਈ ਅ, ਟਿੱਬੇ ਤੇ ਵਸਿਆ, ਆਪਣਾ ਪਿੰਡ ਨਹੀਂ ਹੁੰਦਾ ਟਿੱਬੇ ਤੇ ਬਣਿਆ ਹੋਇਆ, ਉੱਦਾਂ ਸਾਰਾ। ਆਹ ਵੇਖੋ, ਨੀਚੇ ਨੂੰ ਢਲਾਣ ਜਾ ਰਹੀ ਹੈ। ਮੈਂ ਉੱਧਰੋਂ ਆਇਆ, ਉੱਧਰੋਂ ਚੜ੍ਹਾਈ ਹੈ। ਬਹੁਤ ਜ਼ਿਆਦਾ, ਮਤਲਬ ਡੂੰਘਾਈ ਜਿਹੇ 'ਚ ਸ਼ਹਿਰ ਆ, ਮਤਲਬ ਪਾਸੇ ਆਸੇ ਵਾਲਾ।
Ancaq sonradan bunu etməmişəm. Məktəbdə oxumursan sən Ünivdə?
Yox, Çətinlikdə oxuyuram. Əlbəttə.
Oradan Sən sudan ixtisas.
Bəli.
Nəriman tanımırsan? Biz qursan?
Şey,
Nəriman, mən Fərhad.
Sən
Benim sabah şey axtarıb qəlyan.
Bu.
Yarsan. Nay nay.
Ne zamandır buradasınız?
Ne zamandır buradasınız?
dört beş gündür buradayız. Bayağı ayrıntılı gezdik Bakü'yü.
Ne güzel.
İnşallah bir dahaki geldiğimde göreceğim. Şekil daha çok Çok güzel.
Çok çok güzel. Şeki, Quba, Qəbələ, İsmayıllı hepsi çok güzel. Yeşillik.
Siz Bakülü müsünüz?
Yes. Yes.
İnşallah Türkiye'ye de gelirsiniz.
Yes. İnşallah.
İnşallah.
Türkiye'de çok güzel.
Allah kısmet olursa ben tekste Türkiye'ye.
Özellikle İstanbul. Yani İstanbul'a on kere gitsem bitmez gezecek yer. Bakü'deki en güzel şehir. Çok güzel. Ama Bakü de bizim çok hoşumuza gitti. Çok
Siz burada mı kalıyorsunuz? İçerişehir'de.
Hayır, otel burada da bugün son gün gidiyoruz. Bir de kurban varmış herhalde yöresel.
Çok güzel.
Akşam olursa gideceğiz inşallah.
İnşallah, inşallah.
Hepsi güzel de sizin galiba daha çok güzel.
Şu Aşağıda metro geçişinde kişi çalıyor.
Bir de kaman çalıyor.
İsterseniz dinleyebilirsiniz.
Oynar, harika.
Çok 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 güzel.
Siz nasıl konservatuvar öğrencisiniz?
Biz hayır. Ben çalamıyorum, o çalıyor.
Biz sadece üniversite. Şurada bizim şey var. İktisat nedir?
Hayır.
No, yok.
Hiçbirimiz okumadık. Biz burada üniversite var, orada okuyoruz.
Ha, Yönek İktisat Üniversitesi.
Güney.
Biz de İktisat Üniversitesi.
University of Economy.
Ekonomi.
Ekonomi.
Economy, yeah.
Ekonomi Üniversitesi.
Ya hobi olarak öyle çok öğren öğrendim.
O çalabiliyor.
Burayı hiç boş görmedim.
Bu mahnı mıydı ha?
Burada akşamlar çok güzel oluyor.
Şurada saat yirmi geçiyor burada hiç boş görmedim.
Akşamlar geliyor musunuz?
Şurayı, burayı bir akşam ziyaret edin.
Akşam.
Çok güzel şarkılar olur.
Akşam ikinci kere akşam da geldim.
Akşamlar burada eee hara deyirlər bura?
Hə, hə, hara?
Şey, e, konservatoriya nədir bura?
Konservatoriya, filarmoniya.
Ha, sağ ol. Burada çala bilənlər çocuklar geliyor.
Var.
Profesyoneller. Akşamları burada şarkı, piyano, başka şeyler çalıyorlar.
Bu arkadaşınız herhalde biraz daha küçük, bayağı iyi galiba.
O, o da kendisi öğrenmiş.
O da kendisi öğrenmiş. Okullara falan gitmiş diye
Türk şarkıları da biliyor. El Fidan'ı biliyor.
Elfida.
Ee, Kara Sevda'nı Şarkısı var ya karşıda.
Nə Elfidə çalarsan həmişə.
Türk arkadaş ya.
Həmişə Hindistan'da
Elfida'nın hikayesi de çok dramatik. Anlatırım birazdan.
Bence
Aa,
Sandıkta şeyde
Getmə, getmə, gəl.
Az önce bir Türk arkadaş geldi. O da diyordu Elfida çok önemli bir şarkı.
Çok güzel.
Evet, evet.
Çok meşhur bir sanatçı. Böyle insanlara yardım eden, yardım etmiş olan çok fazla kişiye yardım etmiş, çok sevdiği çocuklar var. Ve Elfida da yardım ettiği çocuklardan birisi. Ve devlet arkasına gelir. Ondan sonra onların ellerinden ölüyor. Yani çok dramatik bir öyküsü var. Onun üzerine o çocuk için bu şarkı.
ਫੇਰ ਚਾਰ ਜਾਣੇ, ਫੋਰ ਬॉयਜ਼ ਸੀਗੇ, ਠੀਕ ਹੈ, ਕਾਲਜ ਦੇ ਵਿੱਚ ਪੜ੍ਹਦੇ ਆ। ਉਹ ਸਾਰਿਆਂ ਨੇ ਮੈਨੂੰ ਦੱਸਿਆ, ਗੱਲਬਾਤ ਕੀਤੀ ਉਹਨਾਂ ਨਾਲ, ਬਟ ਮੈਂ ਫੇਰ ਤੋਂ ਵੀਡੀਓ ਬਣਾਉਣਾ ਭੁੱਲ ਗਿਆ ਯਾਰ। ਪਤਾ ਨਹੀਂ ਕਿਉਂ ਇਹ ਸਾਰੇ ਮਤਲਬ ਜਿਵੇਂ ਆਪਾਂ ਕਹਿੰਦੇ ਮੇਰੇ ਟਰਬਨ ਪਾਈ ਹੋਈ ਹੈ ਹਨਾ, ਟਰਬਨ ਟਾਈ ਕੀਤੀ ਹੋਈ ਆ, ਸਾਰਿਆਂ ਨੂੰ ਲੱਗ ਰਿਹਾ ਵੀ ਮੈਂ ਪਾਕਿਸਤਾਨ ਤੋਂ ਆ। ਜਿਹੜਾ ਮਤਲਬ ਮੋਸਟਲੀ ਜਿਵੇਂ ਆਪਾਂ ਕਹਦੇ ਪਾਕਿਸਤਾਨੀ ਜ਼ਿਆਦਾ ਵਿਜ਼ਿਟ ਕਰਦੇ ਹੋਣਗੇ because of religious place ਹਨਾ। ਥੋੜ੍ਹੀ ਮੈਨੂੰ ਲੱਗਦਾ ਵੀ ਪਾਕਿਸਤਾਨ ਨਾਲ ਰਿਲੇਟਡ ਆ ਪਲੇਸ ਸਾਰੇ ਹਨਾ, ਤੇ ਤਾਂ ਕਰਕੇ ਸਾਰਿਆਂ ਨੂੰ ਲੱਗ ਰਿਹਾ ਪਾਕਿਸਤਾਨ, ਬਟ ਮੈਂ ਦੱਸ ਰਿਹਾ ਹੌਲੀ ਹੌਲੀ ਵੀ ਇੰਡੀਆ ਤੋਂ ਆ। ਇੰਡੀਆ ਵਿੱਚ ਟਾਈ ਟਰਬਨ ਕੀਤੀ ਜਾਂਦੀ ਹੈ, ਠੀਕ ਹੈ। ਇੰਡੀਆ ਜਦੋਂ ਮੈਂ ਨਾਂ ਲੈਂਦਾ, ਸਾਰਿਆਂ ਨੂੰ ਦਿੱਲੀ ਦਾ ਪਤਾ ਹੈ, ਬਟ ਪੰਜਾਬ ਦਾ ਥੋੜ੍ਹਾ ਥੋੜ੍ਹਾ ਕਿਸੇ ਨੂੰ ਪਤਾ। ਮੈਂ ਪੰਜਾਬ ਦਾ ਦੱਸਿਆ ਵੀ ਪੰਜਾਬ ਤੋਂ ਹਾਂ, ਕਹਿੰਦੇ ਓਕੇ। ਤੇ ਪਿਆਨੋ ਮੈਂ ਕਹਿੰਦਾ ਯਾਰ ਕਿਆ ਵਜਾਇਆ ਯਾਰ ਮੁੰਡੇ ਨੇ। ਇੱਕ ਵਾਰੀ ਜ਼ਰੂਰ ਵੀਡੀਓ ਜ਼ਰੂਰ ਫੁੱਲ ਸੁਣਿਓ, ਲਿਸਨ ਹੈੱਡਫੋਨਸ ਲਗਾ ਕੇ। ਤੇ ਪੈਰ ਨਾਲ ਵੀ ਕੋਈ ਹਰਕਤ ਕਰ ਰਿਹਾ ਸੀ ਉਹ, ਤਾਂ ਕਰਕੇ ਪਿਆਨੋ ਚੱਲ ਰਿਹਾ ਸੀ। ਓਕੇ, ਚੱਲਦੇ ਚੱਲਦੇ ਫੇਰ ਸੇਮ ਲੋਕੇਸ਼ਨ ਕੱਲ੍ਹ ਵਾਲੀ ਤੇ ਆਪਾਂ ਆ ਗਏ ਹਾਂ। ਕੱਲ੍ਹ ਵਾਲੇ ਵਲੌਗ 'ਚ ਤੁਸੀਂ ਦੇਖਿਆ ਹੋਊਗਾ, ਠੀਕ ਹੈ। ਆਪਾਂ ਉਧਰੋਂ ਤੁਰ ਕੇ ਆਏ ਸੀਗੇ, ਆਹ ਸੀੜੀਆਂ ਕ੍ਰਾਸ ਕਰਕੇ ਪਰਲੀ ਸਾਈਡ ਗਏ ਸੀ ਝੰਡੇ ਕੋਲੇ, ਠੀਕ ਹੈ। ਹੁਣ ਆਪਾਂ ਜਾਣਾ ਹੈ ਆਪਣੀ ਬੈਕ ਸਾਈਡ ਤੇ ਰੋਡ ਕ੍ਰਾਸ ਕਰਨ ਲਈ, ਠੀਕ ਹੈ। ਜਾਣਾ ਪੈਣਾ ਆਪਾਂ ਨੂੰ ਅੰਡਰਗਰਾਉਂਡ। ਅੰਡਰਗਰਾਉਂਡ ਚੱਲਦੇ ਹਾਂ। ਫਿਰ ਇੱਥੇ ਹੈਗਾ ਬਣਿਆ ਇੱਕ ਮਿਊਜ਼ੀਅਮ, ਆਰਟ ਆਫ ਮਿਊਜ਼ੀਅਮ, ਠੀਕ ਹੈ। ਇੱਕ ਮਿੰਟ, ਆ ਫਿਨੋਮੀਨਾ ਗਾਰਡਨ ਜਿਹੜਾ ਉਹ ਬਣਿਆ ਹੋਇਆ ਆ, ਹਾਲ ਆ ਜਿਹੜਾ, ਹਾਲ ਵੀ ਆਪਾਂ ਘੁੰਮ ਲਿਆ, ਗਾਰਡਨ ਵੀ ਆਪਾਂ ਘੁੰਮ ਲਿਆ, ਠੀਕ ਹੈ। ਤੇ ਮਿਲੀ ਪਾਰਕ ਆਪਾਂ ਗਏ ਸੀਗੇ। ਹੋਰ ਕਿਹੜੇ ਕਿਹੜੇ ਪਲੇਸਸ ਆ?
ਚਲੋ ਬਾਕੀ ਨੀਚੇ ਚੱਲਦੇ ਹਾਂ। ਮਿਊਜ਼ੀਅਮ ਅੱਜ ਬੰਦ ਹੈ, ਤਾਂ ਕਰਕੇ ਕੈਂਸਲ ਕਰਨਾ ਪਿਆ ਮਿਊਜ਼ੀਅਮ ਦਾ ਪਲਾਨ। ਆਪਾਂ ਆ ਗਏ ਸੇਮ ਜਿਹੜਾ ਸੇਮ ਲੋਕੇਸ਼ਨ ਤੇ ਪਾਰਕ ਸੀਗਾ, ਠੀਕ ਹੈ। ਉਹ ਪਰਲੀ ਸਾਈਡ ਬਿਲਡਿੰਗਾਂ ਦੇ ਆਪਣਾ ਕਾ ਹੋਟਲ ਹੈ, ਇੱਧਰ ਆ ਬਿਲਡਿੰਗਾਂ ਦੇ, ਠੀਕ ਹੈ, because ਆਪਾਂ ਨੂੰ ਸਾਰਾ ਵਿਊ ਦਿਸ ਰਿਹਾ ਸੀਗਾ ਬਿਲਡਿੰਗਸ ਦੇ ਉੱਪਰੋਂ, ਠੀਕ ਹੈ। ਤੇ ਕਾਫੀ ਜ਼ਿਆਦਾ ਜਣੇ ਪਰਲੀ ਸਾਈਡ ਗਏ ਹੋਏ ਆ। ਮੇਰੇ ਹਿਸਾਬ ਨਾਲ ਜਾਂ ਤਾਂ ਉੱਧਰ ਦੀ ਰਸਤਾ ਹੋਊਗਾ ਜਾਂ ਉਹਨਾਂ ਦੇ ਪਤਾ ਆਪਣੇ ਵਰਗੇ ਇੰਡੀਅਨ ਟੱਪ ਕੇ ਪਰਲੀ ਸਾਈਡ ਜਾਣ ਵਾਲੇ, ਠੀਕ ਹੈ, ਕਿਉਂਕਿ ਕਾਫੀ ਜ਼ਿਆਦਾ ਜਣੇ ਉੱਧਰਲੀ ਸਾਈਡ ਪਾਰਕ ਕੀਤੇ ਹੋਏ ਆ। ਆਪਾਂ ਵੀ ਚੱਲਦੇ ਆ ਪਰਲੀ ਸਾਈਡ ਦੇਖਦੇ ਮਿਊਜ਼ੀਅਮ ਆ, ਸੌਰੀ ਮਿਊਜ਼ੀਅਮ, ਵਾਰ ਵਾਰ ਮਿਊਜ਼ੀਅਮ ਮੂੰਹ ਚੋਂ ਨਿਕਲ ਜਾ। ਸਮੁੰਦਰ ਵੀ ਨਹੀਂ ਆ, ਨਹੀਂ ਗੇਟ ਨਹੀਂ ਹੈਗਾ, ਤਾਂ ਕਰਕੇ ਆਪਾਂ ਚੱਲਦੇ ਹਾਂ ਟੱਪ ਕੇ ਪਰਲੀ ਸਾਈਡ। ਓਕੇ, ਜਮਾਂ ਸਮੁੰਦਰ ਦੇ ਲਾਗੇ। ਅੱਜ ਥੋੜ੍ਹਾ ਜਿਹਾ ਸ਼ਾਂਤ ਹੈ ਸਮੁੰਦਰ, ਬਟ ਹਵਾ ਤੁਸੀਂ ਵੇਖ ਸਕਦੇ ਹੋ ਸਮੁੰਦਰ ਦੇ ਹਿਸਾਬ ਨਾਲ ਥੋੜ੍ਹੀ ਜਿਹੀ ਤੇਜ਼ ਹੈਗੀ ਆ, ਬਟ ਅੱਜ ਠੀਕ ਠਾਕ ਹੈ। ਆਪਾਂ ਚੱਲਦੇ ਹਾਂ ਉਧਰਲੀ ਸਾਈਡ ਨੂੰ, ਵੇਖਦੇ ਹਾਂ ਕੀ ਚੱਕਰ ਆ ਉੱਧਰ। ਲਾਸਟ ਵਲੌਗ ਦੇ ਵਿੱਚ ਤੁਹਾਨੂੰ ਵਿਖਾਇਆ ਇੱਕ ਟਾਵਰ ਤੇ ਬੰਦੇ ਜਿਹੇ ਚੜ੍ਹੇ ਹੋਏ ਆ ਹਨਾ, ਤੇ ਇਹ ਉਹੀ ਟਾਵਰ ਕੋਲੇ ਆ ਗਏ ਆਪਾਂ ਜੀ ਮੁੰਡੇ। ਉੱਤੇ ਰੋਡ ਕ੍ਰਾਸ ਕਰਨ ਲਈ ਟਾਵਰ ਆਪਣੇ ਬਿਲਕੁਲ ਸਾਹਮਣੇ ਸੀਗਾ, ਬਟ ਰੋਡ ਕ੍ਰਾਸਿੰਗ ਪ੍ਰੋਹਿਬਿਟਡ ਆ, ਤਾਂ ਕਰਕੇ ਅੱਗਿਓਂ ਕ੍ਰਾਸ ਕਰਨਾ ਪੈਣਾ। ਅੱਗੇ ਉਹ ਕਹਿੰਦਾ ਜਾ ਕੇ ਟਨਲਸ ਵਗੈਰਾ, ਜਿਵੇਂ ਆਪਾਂ ਪਿੱਛੋਂ ਟਨਲ ਸੀਗੀ, ਟਨਲ ਬਣੀ ਹੋਊਗੀ ਨੀਚੇ ਦੀ, ਉੱਧਰਲੀ ਸਾਈਡ ਜਾਣਾ ਪਊਗਾ। ਅੰਬ ਜਾਣਾ ਯਾਰ ਜਾਂਦੇ ਜਾਂਦੇ। ਚਲੋ ਕੋਈ ਨਾ, ਚੱਲਦੇ ਆਂ ਫਿਰ, ਵੇਖਦੇ ਹਾਂ ਕੀ ਬਣਦਾ। ਹੋਰ ਪਲੇਸ ਆਪਾਂ ਨੂੰ ਲੱਭ ਗਿਆ, ਚੈਸ ਫੀਲਡ ਮਾਰਕ ਕੀਤੀ ਉਸ ਲੋਕੇਸ਼ਨ ਦੀ। This is the ਸਾਰੇ ਗੇਮ ਚੱਲੂਗੀ ਲੰਮੀ। ਆਪਾਂ ਚੱਲਦੇ ਹਾਂ ਉੱਥੇ ਟਾਵਰ ਕੋਲੇ। ਬਸ ਪੰਦਰਾਂ ਮਿੰਟ ਹੋ ਗਏ, ਸਿਰਫ ਇਹਨਾਂ ਨੇ ਚਾਰ ਮੂਵਸ ਚੱਲਣਾ, ਜਿਹਦੇ ਕਰਕੇ ਮੈਂ ਬੋਰ ਹੋ ਗਿਆ। ਹੁਣ ਚੱਲਿਆ ਅੱਗੇ, ਮੈਪ ਆਪਣੇ ਕੋਲੇ ਆ ਗਿਆ ਫਿਰ ਤੋਂ। ਮੈਪ ਦੇ ਉੱਤੇ ਵੇਖਦੇ ਹਾਂ ਅੱਗੇ ਕਿਹੜੀ ਲੋਕੇਸ਼ਨ ਆ, ਕਿੱਥੇ ਚੱਲਦੇ।
This is a map again, ਪਿਛਲੇ ਵਲੌਗ ਵਾਲਾ। ਹੁਣ ਆਪਾਂ ਵੇਖਦੇ ਹਾਂ ਪਲੇਸਸ। ਬਵੰਜਾ ਤੇ ਆਪਾਂ ਖੜੇ ਸੀਗੇ, ਠੀਕ ਹੈ, ਥੀਏਟਰ ਕੋਲੇ। ਥੀਏਟਰ ਆਪਣੇ ਸਾਹਮਣੇ ਆ। ਤਰਵੰਜਾ ਤੇ ਪਤਾ ਨਹੀਂ ਕੀ ਲਿਖਿਆ ਹੋਇਆ, ਇੱਕ ਤਾਂ ਯਾਰ ਸਮਝ ਨਹੀਂ ਆਉਂਦੀ ਭੋਰਾ ਵੀ।